ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani PSTV ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਚਮਚ ਦਹੀਂ ਨਾਲ ਕੀਤਾ ਜਾਣ ਵਾਲਾ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ ਜੀ। ਇਹ ਉਪਾਅ ਉਹਨਾਂ ਦੇ ਲਈ ਬਹੁਤ ਹੀ ਲਾਭਕਾਰੀ ਹੋਣ ਵਾਲਾ ਹੈ ਜਿਨ੍ਹਾਂ ਦੇ ਵਿਆਹ ਵਿੱਚ ਅੜਚਨਾਂ ਆ ਰਹੀਆਂ ਨੇ, ਜਾਂ ਫਿਰ ਰਿਸ਼ਤਾ ਹੋ ਕੇ ਟੁੱਟ ਜਾਂਦਾ ਹੈ, ਜਾਂ ਰਿਸ਼ਤਾ ਸਿਰੇ ਨਹੀਂ ਚੜ੍ਹ ਰਿਹਾ। ਸੋ ਇਹ ਉਪਾਅ ਉਹਨਾਂ ਦੇ ਲਈ ਹੈ ਤੇ ਹੁਣ ਤੁਹਾਨੂੰ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ, ਕਿਉਂਕਿ ਤੁਸੀਂ ਸਿਰਫ ਇੱਕ ਚਮਚ ਦਹੀਂ ਦੇ ਨਾਲ ਇਹ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਤੁਹਾਡੇ ਸਾਰੇ ਰਿਸ਼ਤੇ ਸਿਰੇ ਚੜ੍ਹ ਜਾਣਗੇ। ਇਸ ਨਾਲ ਤੁਹਾਡੀਆਂ ਸਾਰੀਆਂ ਹੀ ਮੁਸ਼ਕਿਲਾਂ ਦੂਰ ਹੋ ਜਾਣਗੀਆਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਾਉਣ ਦਾ ਮਹੀਨਾ ਚੱਲ ਰਿਹਾ ਹੈ। ਇਹ ਭਗਵਾਨ ਮਹਾਦੇਵ ਤੇ ਪਾਰਬਤੀ ਨੂੰ ਬਹੁਤ ਹੀ ਪਸੰਦ ਹੁੰਦਾ ਹੈ। ਇਹ ਮਹੀਨਾ ਬਹੁਤ ਜ਼ਿਆਦਾ ਪਵਿੱਤਰ ਹੁੰਦਾ ਹੈ। ਸੋ ਜਿਹੜਾ ਉਪਾਅ ਅਸੀਂ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ, ਇਹ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਕੋਈ ਵੀ ਰੁਕਾਵਟ ਆ ਰਹੀ ਹੈ, ਉਸ ਨੂੰ ਦੂਰ ਕਰੇਗਾ। ਇਸ ਉਪਾਅ ਨੂੰ ਤੁਸੀਂ ਘਰ ਦੇ ਵਿੱਚ ਪਈ ਹੋਈ ਚੀਜ਼ ਦੇ ਨਾਲ ਹੀ ਕਰ ਸਕਦੇ ਹੋ। ਇਸ ਨਾਲ ਬੱਚਿਆਂ ਦਾ ਵਿਆਹ ਜਿਹੜਾ ਹੈ ਉਹ ਤੁਰੰਤ ਹੀ ਹੋਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜਾ ਤੁਹਾਡੇ ਬੱਚਿਆਂ ਦਾ ਗੁਰੂ ਤੇ ਸ਼ੁੱਕਰ ਹੈ, ਉਹ ਮਜ਼ਬੂਤ ਹੋ ਜਾਂਦਾ ਹੈ। ਜਿਹੜਾ ਤੁਹਾਡਾ ਰਿਸ਼ਤਾ ਨਹੀਂ ਹੋ ਰਿਹਾ, ਇਸ ਦੇ ਲਈ ਜਿਹੜਾ ਉਪਾਅ ਹੈ, ਇਸ ਨੂੰ ਬੱਚੇ ਖੁਦ ਵੀ ਕਰ ਸਕਦੇ ਆ ਜਾਂ ਫਿਰ ਭੈਣ ਭਰਾ, ਨਹੀਂ ਤਾਂ ਮਾਂ ਪਿਓ ਵੀ ਇਸ ਉਪਾਅ ਨੂੰ ਕਰ ਸਕਦੇ ਆ। ਜਿਹੜਾ ਉਪਾਅ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਸੋ ਤੁਸੀਂ ਕੋਸ਼ਿਸ਼ ਕਰਿਓ ਕਿ ਇਸ ਉਪਾਅ ਨੂੰ ਮੰਦਿਰ ਦੇ ਵਿੱਚ ਹੀ ਕਰਿਓ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਇਸ ਦੇ ਬਾਰੇ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਦੇਵਾਂਗੇ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣਿਓ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਵੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਵੀ ਲਗਵਾਇਆ ਕਰੋ ਜੀ। ਇਸ ਉਪਾਅ ਨੂੰ ਤੁਸੀਂ ਸਾਉਣ ਮਹੀਨੇ ਦੇ ਕਿਸੇ ਵੀ ਸੋਮਵਾਰ ਨੂੰ ਕਰ ਸਕਦੇ ਹੋ ਜੀ। ਇਸ ਉਪਾਅ ਨੂੰ ਤੁਸੀਂ ਬਿਲਕੁਲ ਵੀ ਛੋਟਾ ਉਪਾਅ ਨਹੀਂ ਸਮਝਣਾ, ਇਹ ਇੱਕ ਅਜਮਾਇਆ ਹੋਇਆ ਉਪਾਅ ਹੈ ਜੀ। ਇਸ ਉਪਾਅ ਦੀ ਸਭ ਤੋਂ ਵੱਡੀ ਇਹ ਖਾਸੀਅਤ ਹੈ ਕਿ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਤੁਰੰਤ ਹੀ ਤੁਹਾਡਾ ਵਿਆਹ ਦਾ ਯੋਗ ਬਣੇਗਾ।
ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਮੰਦਿਰ ਦੇ ਵਿੱਚ ਜਾਣਾ ਪਵੇਗਾ। ਜੇਕਰ ਕੋਈ ਮੁਸ਼ਕਲ ਹੈ ਜਾਂ ਫਿਰ ਤੁਸੀਂ ਮੰਦਿਰ ਵਿੱਚ ਨਹੀਂ ਜਾ ਸਕਦੇ, ਤਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਕਿਵੇਂ ਕਰ ਸਕਦੇ ਹੋ। ਜੇਕਰ ਤੁਸੀਂ ਇਸ ਉਪਾਅ ਨੂੰ ਮੰਦਿਰ ਵਿੱਚ ਜਾ ਕੇ ਕਰਦੇ ਹੋ ਤਾਂ ਤੁਹਾਨੂੰ ਇਸ ਦਾ ਫਾਇਦਾ ਤੁਰੰਤ ਹੀ ਹੋਵੇਗਾ। ਤੁਸੀਂ ਇਸ ਉਪਾਅ ਨੂੰ ਕਰਨ ਲਈ ਕੀ ਲੈਣਾ ਹੈ ਕਿ ਤੁਹਾਡੇ ਘਰ ਦੇ ਵਿੱਚ ਸਟੀਲ ਜਾਂ ਫਿਰ ਤਾਂਬੇ ਦਾ ਕੋਈ ਲੋਟਾ ਹੋਵੇਗਾ, ਤੁਸੀਂ ਉਸ ਨੂੰ ਲੈ ਲੈਣਾ ਹੈ ਤੇ ਉਸ ਦੇ ਵਿੱਚ ਜਲ ਪਾ ਲੈਣਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਤੁਸੀਂ ਉਸ ਜਲ ਨੂੰ ਇਸ ਦੇ ਨਾਲ ਜਿੰਨੀ ਵੀ ਸਮੱਗਰੀ ਹੁੰਦੀ ਹੈ, ਤੁਸੀਂ ਓਨੀ ਹੀ ਲੈ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਇੱਕ ਮਿੱਟੀ ਦਾ ਦੀਵਾ। ਇਸੇ ਤਰ੍ਹਾਂ ਇਹ ਤੁਹਾਡੀ ਪੂਜਾ ਦਾ ਹਿੱਸਾ ਹੋ ਸਕਦਾ ਹੈ, ਇੱਕ ਦੀਵਾ ਮਿੱਟੀ ਦਾ ਤੇ ਇੱਕ ਲੋਟਾ ਜਲ ਦਾ। ਇਸ ਦੇ ਨਾਲ ਤੁਹਾਨੂੰ ਚਾਹੀਦਾ ਹੈ ਇੱਕ ਚਮਚ ਦਹੀਂ। ਇਹ ਤੁਹਾਡੀ ਭਾਵਨਾ ਦੇ ਅਨੁਸਾਰ ਹੈ, ਚਾਹੇ ਤੁਸੀਂ ਦਹੀਂ ਵੱਧ ਵੀ ਲੈ ਸਕਦੇ ਹੋ। ਜੇਕਰ ਤੁਸੀਂ ਜ਼ਿਆਦਾ ਦਹੀਂ ਨਹੀਂ ਲੈ ਸਕਦੇ ਤਾਂ ਤੁਸੀਂ ਇੱਕ ਚਮਚ ਦਹੀਂ ਦੇ ਨਾਲ ਵੀ ਇਹ ਉਪਾਅ ਕਰ ਸਕਦੇ ਹੋ। ਇੱਕ ਚੀਜ਼ ਦਾ ਯਾਦ ਰੱਖਿਓ ਕਿ ਜੇਕਰ ਤੁਸੀਂ ਕਟੋਰੀ ਦੇ ਵਿੱਚ ਦਹੀਂ ਪਾਉਂਦੇ ਹੋ ਤਾਂ ਤੁਸੀਂ ਜਿੱਥੇ ਉਪਾਅ ਕਰਕੇ ਆਵੋਗੇ, ਤੁਸੀਂ ਉਸ ਦਹੀਂ ਤੇ ਉਸ ਕਟੋਰੀ ਨੂੰ ਉੱਥੇ ਹੀ ਛੱਡ ਕੇ ਆਉਣਾ ਹੈ ਜਿੱਥੇ ਤੁਸੀਂ ਉਪਾਅ ਕਰੋਗੇ। ਜੇਕਰ ਤੁਸੀਂ ਕਟੋਰੀ ਉੱਥੇ ਨਹੀਂ ਛੱਡ ਕੇ ਆ ਸਕਦੇ ਤਾਂ ਤੁਸੀਂ ਜਿਹੜੀ ਡਿਸਪੋਜ਼ੇਬਲ ਕਟੋਰੀ ਹੁੰਦੀ ਹੈ, ਤੁਸੀਂ ਉਹ ਵੀ ਲਿਆ ਕੇ ਜਾ ਸਕਦੇ ਹੋ। ਇਹ ਤੁਹਾਨੂੰ ਅਸੀਂ ਇਸ ਲਈ ਸਮਝਾ ਰਹੇ ਹਾਂ ਕਿ ਤੁਸੀਂ ਉਪਾਅ ਕਰਦੇ ਸਮੇਂ ਕੋਈ ਵੀ ਗਲਤੀ ਨਾ ਕਰਿਓ। ਇਸੇ ਤਰੀਕੇ ਨਾਲ ਤੁਸੀਂ ਇੱਕ ਚਮਚ ਦਹੀਂ ਦੇ ਨਾਲ ਵੀ ਉਪਾਅ ਕਰ ਸਕਦੇ ਹੋ, ਚਾਹੇ ਤੁਸੀਂ ਇੱਕ ਕਟੋਰੀ ਦਹੀਂ ਦੇ ਨਾਲ ਵੀ ਉਪਾਅ ਕਰ ਸਕਦੇ ਹੋ ਜੀ। ਉਹ ਤੁਸੀਂ ਆਪਣੀ ਸ਼ਰਧਾ ਅਨੁਸਾਰ ਲੈ ਸਕਦੇ ਹੋ। ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਤੁਸੀਂ ਸਭ ਤੋਂ ਪਹਿਲਾਂ ਭੋਲੇਨਾਥ ਦੇ ਮੰਦਿਰ ਜਾਣਾ ਹੈ। ਮੰਦਿਰ ਜਾ ਕੇ ਤੁਸੀਂ ਸਭ ਤੋਂ ਪਹਿਲਾਂ ਭੋਲੇਨਾਥ ਜੀ ਨੂੰ ਅਭਿਸ਼ੇਕ ਕਰਨਾ ਹੈ। ਜਿਹੜਾ ਤੁਸੀਂ ਇੱਕ ਲੋਟਾ ਜਲ ਦਾ ਲੈ ਕੇ ਗਏ ਹੋ, ਉਸ ਨਾਲ ਅਭਿਸ਼ੇਕ ਕਰੋ। ਇਸ ਤੋਂ ਇਲਾਵਾ ਜੇਕਰ ਤੁਸੀਂ ਹੋਰ ਵੀ ਸਮੱਗਰੀ ਲੈ ਕੇ ਗਏ ਹੋ ਤੇ ਤੁਸੀਂ ਉਸ ਦੇ ਨਾਲ ਵੀ ਅਭਿਸ਼ੇਕ ਕਰਨਾ ਹੈ। ਕਹਿਣ ਤੋਂ ਭਾਵ ਕਿ ਤੁਸੀਂ ਉਹ ਸਾਰੀ ਸਮੱਗਰੀ ਨੂੰ ਭੋਲੇਨਾਥ ਜੀ ਨੂੰ ਚੜਾਉਣਾ ਹੈ। ਜਿਹੜਾ ਤੁਸੀਂ ਦਹੀਂ ਲੈ ਕੇ ਗਏ ਹੋ, ਇਹ ਤੁਸੀਂ ਭੋਲੇਨਾਥ ਜੀ ਨੂੰ ਨਹੀਂ ਚੜਾਉਣਾ। ਜੇਕਰ ਤੁਸੀਂ ਦਹੀਂ ਚੜਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਸਮੱਗਰੀ ਤੋਂ ਅਲੱਗ ਵਿੱਚ ਜਾਣਾ ਪਵੇਗਾ, ਕਿਉਂਕਿ ਜਿਹੜਾ ਅਸੀਂ ਦਹੀਂ ਲੈ ਕੇ ਗਏ ਹਾਂ, ਉਹ ਅਸੀਂ ਉਹ ਅਸੀਂ ਉਪਾਅ ਦੇ ਲਈ ਲੈ ਕੇ ਗਏ ਹਾਂ, ਸੋ ਉਸ ਨੂੰ ਚੜਾਉਣਾ ਨਹੀਂ ਹੈ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਉੱਥੇ ਦੀਵਾ ਲੈ ਕੇ ਗਏ ਹੋ, ਉਸ ਨੂੰ ਤੁਸੀਂ ਅਰਪਿਤ ਕਰ ਦੇਣਾ ਹੈ। ਇਸ ਦੇ ਨਾਲ ਜਿਹੜੀ ਚੀਜ਼ ਅਸੀਂ ਚੜਾਉਂਦੇ ਹਾਂ, ਉਹ ਨਾ ਤਾਂ ਭਗਵਾਨ ਖਾਂਦੇ ਨੇ, ਚਾਹੇ ਇੱਕ ਚਮਚ ਹੋਵੇ, ਚਾਹੇ ਕਿਲੋ ਹੋਵੇ, ਕਿਉਂਕਿ ਇਹ ਚੀਜ਼ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਭਗਵਾਨ ਨਾ ਹੀ ਸਾਡੇ ਕੋਲ ਕੋਈ ਚੀਜ਼ ਲੈਂਦੇ ਆ ਤੇ ਨਾ ਹੀ ਖਾਂਦੇ ਆ। ਇਸ ਦੇ ਨਾਲ ਚੀਜ਼ ਚੜਾਉਣ ਬਾਰੇ ਗੱਲ ਕਰੀਏ ਤਾਂ ਉਹ ਸਾਡੀ ਸ਼ਰਧਾ ਦੇ ਨਾਲ ਪਹੁੰਚਦੀ ਹੈ। ਸਾਡੀ ਸ਼ਰਧਾ ਭਾਵਨਾ ਸੱਚੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀਆਂ ਵਸਤੂ ਪਦਾਰਥ ਹੁੰਦੇ ਆ, ਉਹ ਉੱਥੇ ਦੇ ਉੱਥੇ ਹੀ ਰਹਿ ਜਾਂਦੇ ਨੇ। ਇਸ ਦੇ ਨਾਲ ਜਿਹੜਾ ਤੁਸੀਂ ਉਪਾਅ ਵਾਸਤੇ ਦਹੀਂ ਲੈ ਕੇ ਆਏ ਹੋ, ਉਸ ਨੂੰ ਤੁਸੀਂ ਆਪਣੇ ਹੱਥ ਵਿੱਚ ਪਾ ਲੈਣਾ ਹੈ ਤੇ ਤੁਸੀਂ ਭੋਲੇਨਾਥ ਅੱਗੇ ਆਪਣੇ ਬੱਚਿਆਂ ਦੇ ਵਿਆਹ ਲਈ ਪ੍ਰਾਰਥਨਾ ਕਰਨੀ ਹੈ। ਪ੍ਰਾਰਥਨਾ ਕਰਨੀ ਸ਼ੁਰੂ ਕਰ ਦੇਣੀ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਹਲਦੀ ਗੁਰੂ ਬ੍ਰਹਸਪਤੀ ਦਾ ਪ੍ਰਤੀਕ ਹੈ। ਸਾਰੀਆਂ ਮੁਸ਼ਕਿਲਾਂ ਨੂੰ ਹਲਦੀ ਦੂਰ ਕਰਦੀ ਹੈ। ਇਸ ਦੇ ਨਾਲ ਜਿਹੜਾ ਦਹੀਂ ਹੁੰਦਾ ਹੈ, ਉਹ ਸ਼ੁੱਕਰ ਦਾ ਪ੍ਰਤੀਕ ਹੁੰਦਾ ਹੈ। ਇਸ ਦੇ ਦਹੀਂ ਦੇ ਨਾਲ ਜਿਹੜਾ ਸਾਡਾ ਸ਼ੁੱਕਰ ਹੁੰਦਾ ਹੈ, ਉਹ ਮਜ਼ਬੂਤ ਹੁੰਦਾ ਹੈ। ਇਸ ਦੇ ਨਾਲ ਜਿਹੜਾ ਸ਼ੁੱਕਰ ਹੁੰਦਾ ਹੈ, ਇਸ ਦੇ ਨਾਲ ਸਾਡੇ ਘਰ ਦੀਆਂ ਬਹੁਤ ਮੁਸ਼ਕਿਲਾਂ ਦੂਰ ਹੋ ਜਾਂਦੀਆਂ ਨੇ। ਜਿਹੜਾ ਸ਼ੁੱਕਰ ਗ੍ਰਹਿ ਹੁੰਦਾ ਹੈ, ਇਹ ਪਤੀ ਪਤਨੀ ਦੇ ਰਿਸ਼ਤੇ ਨੂੰ ਮਜ਼ਬੂਤ ਕਰਦਾ ਹੈ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁਖੀ ਰਹਾਂਗੇ ਜਾਂ ਦੁਖੀ ਰਹਾਂਗੇ, ਇਹ ਸਭ ਸ਼ੁੱਕਰ ਗ੍ਰਹਿ 'ਤੇ ਪ੍ਰਤੀਕ ਹੁੰਦੀਆਂ ਨੇ। ਜੇਕਰ ਇਸ ਉਪਾਅ ਨੂੰ ਮਾਂ ਕਰ ਰਹੀ ਹੈ ਤਾਂ ਉਸਨੇ ਇਸ ਦਹੀਂ ਨੂੰ ਆਪਣੇ ਹੱਥ ਦੇ ਵਿੱਚ ਪਾ ਕੇ ਪ੍ਰਾਰਥਨਾ ਕਰਨੀ ਹੈ ਕਿ ਜੋ ਵੀ ਉਹਨਾਂ ਦੇ ਬੱਚਿਆਂ ਦੇ ਵਿਆਹ ਵਿੱਚ ਅੜਚਣ ਆ ਰਹੀ ਹੈ, ਉਹ ਦੂਰ ਹੋ ਜਾਵੇ ਤੇ ਜਲਦੀ ਤੋਂ ਜਲਦੀ ਸਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣ ਜਾਵੇ। ਜੇਕਰ ਇਸ ਉਪਾਅ ਨੂੰ ਬੱਚੇ ਆਪ ਕਰ ਰਹੇ ਹੈ ਤਾਂ ਉਹ ਵੀ ਆਪਣੀ ਅਰਦਾਸ ਆਪ ਕਰਨ। ਇਸੇ ਤਰ੍ਹਾਂ ਜਿਹੜਾ ਦਹੀਂ ਹੋਵੇਗਾ, ਉਹ ਤੁਸੀਂ ਭੋਲੇਨਾਥ ਜੀ ਦੇ ਸ਼ਿਵਲਿੰਗ ਦੇ ਕੋਲ ਰੱਖ ਦੇਣਾ ਹੈ। ਇਸੇ ਤਰ੍ਹਾਂ ਹੱਥ ਜੋੜਦੇ ਹੋਏ ਪਰਮਾਤਮਾ ਅੱਗੇ ਅਰਦਾਸ ਕਰਦੇ ਹੋਏ ਇਸ ਦਹੀਂ ਨੂੰ ਪਰਮਾਤਮਾ ਨੂੰ ਸਵੀਕਾਰ ਕਰਨ ਬਾਰੇ ਅਰਦਾਸ ਕਰਨੀ ਕਿ ਪਰਮਾਤਮਾ, ਜੋ ਸਾਡੇ ਦੁਆਰਾ ਦਹੀਂ ਚੜਾਇਆ ਗਿਆ ਹੈ, ਉਸ ਨੂੰ ਸਵੀਕਾਰ ਕਰਨਾ ਤੇ ਸਾਡੇ ਬੱਚਿਆਂ ਦੇ ਵਿਆਹ ਵਿੱਚ ਆ ਰਹੀਆਂ ਅੜਚਣਾਂ ਨੂੰ ਦੂਰ ਕਰਨ।
ਸਾਡੇ ਬੱਚਿਆਂ ਦਾ ਜਿਹੜਾ ਸ਼ੁੱਕਰ ਤੇ ਗੁਰੂ ਹੈ, ਉਹ ਮਜ਼ਬੂਤ ਹੋਵੇ। ਇਸੇ ਤਰੀਕੇ ਨਾਲ ਤੁਸੀਂ ਇਸ ਉਪਾਅ ਨੂੰ ਘਰੇ ਵੀ ਕਰ ਸਕਦੇ ਹੋ, ਜੇਕਰ ਤੁਹਾਡੇ ਘਰੇ ਛੋਟਾ ਸ਼ਿਵਲਿੰਗ ਹੈ ਤਾਂ। ਇਹ ਸਾਰਾ ਉਪਾਅ ਤੁਸੀਂ ਉਸੇ ਹੀ ਵਿਧੀ ਦੇ ਨਾਲ ਕਰਨਾ ਹੈ ਜਿਵੇਂ ਮੰਦਿਰ ਦੇ ਵਿੱਚ ਕੀਤਾ। ਤੁਸੀਂ ਦਹੀਂ ਨੂੰ ਘਰੇ ਹੀ ਚੜਾਉਣਾ ਹੈ, ਪਰ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਉਸ ਦਹੀਂ ਨੂੰ ਬਾਅਦ ਵਿੱਚ ਮੰਦਿਰ ਵਿੱਚ ਚੜਾ ਆਵੋ। ਇਸੇ ਤਰੀਕੇ ਨਾਲ ਇਸ ਉਪਾਅ ਨੂੰ ਤੁਸੀਂ ਮੰਦਿਰ ਵਿੱਚ ਵੀ ਕਰ ਸਕਦੇ ਹੋ ਤੇ ਘਰ ਵੀ ਕਰ ਸਕਦੇ ਹੋ। ਜੇਕਰ ਘਰ ਕਰਦੇ ਹੋ ਤਾਂ ਤੁਸੀਂ ਇਸ ਦਹੀਂ ਨੂੰ ਕਿਸੇ ਦੇ ਹੱਥ ਮੰਦਿਰ ਵੀ ਭਿਜਵਾ ਸਕਦੇ ਹੋ। ਜੇਕਰ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਜਲਦ ਹੀ।